ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ, ਉਮੀਦ ਕਰਦਾ ਬਾਈ ਸਾਰੇ ਠੀਕ ਠਾਕ ਹੋਵੋਗੇ। ਅੱਜ ਬਾਈ ਫੇਰ ਆਪਾਂ ਆਏ ਸੀ ਰਮਣੇ ਵੀਰ ਕੋਲੇ ਕੰਮ ਕਰਨ ਇੱਥੇ। ਇਹ ਬਾਈ ਦੇ ਨਾ ਨੈਸਲੇ ਵਾਲਿਆਂ ਨੇ ਇਹਨੂੰ ਆਹ ਜਿਹੜਾ ਗੋਬਰ ਗੈਸ ਹੈ ਇਹ ਫਰੀ ਲਾ ਕੇ ਦਿੱਤਾਗਾ। ਪਹਿਲਾਂ ਆਪਾਂ ਇੱਕ ਥੋੜੀ ਜਿਹੀ ਇਹਦੀ ਕਲਿੱਪ ਪਾਈ ਸੀ ਇੱਕ ਦਿਨ, ਬਹੁਤ ਵੀਰਾਂ ਦੇ ਕਮੈਂਟ ਆਏ ਸੀ ਵੀ ਇਹਦੇ ਬਾਰੇ ਸਾਨੂੰ ਡੀਪਲੀ ਜਾਣਕਾਰੀ ਦਿਓ। ਤੇ ਆਪਾਂ ਬਾਈ ਰਮਣੇ ਵੀਰ ਤੋਂ ਲੈਣੇ ਆ ਇਹਦੇ ਬਾਰੇ ਜਾਣਕਾਰੀ ਵੀ ਕੀ ਕੀ ਇਹਦੇ ਵਿੱਚ ਫੈਸਿਲਿਟੀਆਂ ਤੇ ਉਹਨਾਂ ਨੇ ਫਰੀ ਦਿੱਤਾ ਜਾਂ ਕਿੰਨੇ ਇਹਦੇ ਬਾਈ ਦੇ ਰੁਪਏ ਲੱਗੇ ਆ। ਆਜੋ ਬਾਈ, ਕਿਹੜੀਆਂ ਕਿਹੜੀਆਂ ਮੋਟਰਾਂ 'ਚ। ਪਹਿਲਾਂ ਬਾਈ ਰਮਣੇ ਇਹਦੇ ਬਾਰੇ ਦੱਸੋ ਵੀ ਆਹ ਡੱਗ ਆ ਜਿਹੜਾ, ਇਹਦੇ ਵਿੱਚ ਕਿੰਨੇ ਦੀ ਮੋਟਰ ਹੈ ਤੇ ਕੀ ਇਹਦਾ ਕੰਮ ਹੈ ਤੇ ਕਦੋਂ ਇਹਦੇ ਵਿੱਚ ਤੁਸੀਂ ਗੋਬਰ ਪਾਉਣੇ ਹੋ?
ਇਹ ਜੀ 5 ਦੀ ਮੋਟਰ ਆ ਇਹ।
ਠੀਕ ਹੈ ਬਾਈ, 5 HP ਦੀ ਮੋਟਰ ਹੈ ਇਹ।
ਇਹਦੇ ਵਿੱਚ ਆਪਾਂ ਮੰਨ ਲਓ ਸਾਫ਼ ਗੋਬਰ ਪਾ ਦੇਈਦਾ ਇਧਰੋਂ।
ਠੀਕ ਆ, ਆਹ ਡੱਗੀ ਚ ਇੱਧਰ ਦਿਖਾ ਦੇ ਬਾਈ ਪਹਿਲਾਂ।
ਬਿਲਕੁਲ, ਜਿਹਦੇ ਵਿੱਚ ਕੋਈ ਕਚਰਾ ਨਾ ਹੋਵੇ, ਰੇਤਾ ਨੂੰ ਨਾ ਹੋਵੇ।
ਅੱਛਾ, ਵੀ ਗੋਬਰ ਸਾਫ਼ ਪਾਉਣਾ ਇਹ 'ਚ।
ਬਿਲਕੁਲ ਸਾਫ਼ ਜੀ, ਬਿਨਾਂ ਰੇਤੇ ਵਾਲਾ।
ਠੀਕ ਹੈ।
ਫਿਰ ਇਹਦੇ ਵਿੱਚ ਇੱਧਰ ਪਾਣੀ ਐਡ ਕਰ ਲੈਂਦੇ ਆਪਾਂ।
ਠੀਕ ਹੈ ਬਾਈ। ਪਾਣੀ ਕਿੰਨਾ ਕੁ ਪਾਉਣਾ ਪੈਂਦਾ ਬਾਈ ਇਹ 'ਚ?
ਅੰਦਾਜ਼ਾ ਇਹ 1000 ਕਿਲੋ ਦਾ ਕਹਿ ਸਕਦੇ, ਮਤਲਬ 10 ਕੁਇੰਟਲ ਮਾਲ ਪੈ ਜਾਂਦਾ ਜੀ ਆਹ ਸਾਰੀ ਖੇਲ ਦੇ ਵਿੱਚ।
ਅੱਛਾ, 10 ਕੁਇੰਟਲ ਗੋਬਰ ਇਹਦੇ ਵਿੱਚ ਪੈ ਜਾਂਦਾ ਬਾਈ।
ਗੋਬਰ ਤੇ ਪਾਣੀ।
ਮਿਕਸ ਪਾਣੀ ਵਿੱਚ।
ਹਾਂ, ਗੋਬਰ ਦਾ ਇੱਕ ਹਿੱਸਾ ਤੇ ਪਾਣੀ ਦੇ ਦੋ ਹਿੱਸੇ।
ਠੀਕ ਹੈ ਜੀ, ਐਂ ਕੰਬਾਈਨ ਕਰਕੇ ਪਾਉਣਾ।
ਹਾਂ, ਮੰਨ ਲਓ ਉਸ ਹਿਸਾਬ ਨਾਲ ਪਾਉਣੇ ਆਪਾਂ।
ਤੇ ਇਹਦੇ ਨਾਲ ਆਹ ਜਿਹੜੀ ਰੱਸੀ ਬੰਨੀ ਵੀ ਆ ਸੰਗਲੀ ਜੀ, ਇਹ ਕੀ ਹਿਸਾਬ ਹੈ ਜੀ?
ਇਹ ਚੈਨ ਕੁੱਪੀ ਹੈ ਬਾਈ ਜੀ, ਮੋਟਰ ਨੂੰ ਜੇ ਕੱਲ ਨੂੰ ਕੋਈ ਦਿੱਕਤ ਆਉਂਦੀ ਹੈ, ਇਹਨੂੰ ਆਪਾਂ ਖੋਲ ਕੇ ਉੱਪਰ ਖਿੱਚ ਕੇ ਬਸ ਬਾਹਰ ਕੱਢ ਲਓ।
ਠੀਕ ਹੈ ਬਾਈ। ਬਾਈ ਕਹਿੰਦਾ ਵੀ ਦੇਖੋ ਤੁਸੀਂ ਬਾਈ, ਕੰਪਨੀ ਵਾਲਿਆਂ ਨੇ ਕਿਸੇ ਵੀ ਚੀਜ਼ ਦੀ ਕੋਈ ਕਿਰਸ ਨਹੀਂ ਕੀਤੀ। 5 HP ਦੀ ਮੋਟਰ ਦੇ ਨਾਲ ਜਿਹੜੀ ਕੱਢਣ ਵਾਸਤੇ ਚੈਨ ਕੁੱਪੀ ਵੀ ਬਾਈਆਂ ਨੇ ਨਾਲ ਦਿੱਤੀ ਹੈ। ਕਹਿੰਦਾ ਵੀ ਕੱਲ ਨੂੰ ਜੇ ਕੋਈ ਦਿੱਕਤ ਆਉਂਦੀ ਤਾਂ ਆਪਾਂ ਖੋਲ ਸਕਦੇ ਹਾਂ।
ਹਾਂਜੀ।
ਆਜੋ ਬਾਈ ਅੱਗੇ, ਆ ਡੱਗ ਬਣਿਆ ਹੋਇਆ ਇਹਦਾ।
ਹਾਂਜੀ, ਇਹ ਡੱਗ ਇਹਨੂੰ, ਇਹਦੇ ਵਿੱਚੋਂ ਗੋਬਰ ਉੱਪਰ ਆ ਕੇ ਇਹਦੇ ਵਿੱਚ ਆ ਜਾਂਦਾ ਜੀ।
ਠੀਕ ਹੈ, ਇਹ ਚੋਂ ਰਿਸੀਵ ਹੋ ਕੇ ਇਹ ਚ ਜਾਂਦਾ।
ਇੱਥੋਂ ਇਹਦੇ ਵਿੱਚ ਸੈਂਟਰ ਚ ਆ ਕੇ ਤੇ ਉੱਥੋਂ ਤੀਜੇ ਪੜਾਅ ਚ ਆ ਕੇ ਇਹ ਬਾਹਰ ਨਿਕਲਦਾ।
ਠੀਕ ਹੈ, ਤੇ ਗੈਸ ਪਰ ਇੱਥੇ ਪਾਈਪਾਂ ਰਾਹੀਂ ਗੈਸ ਬਣਦੀ ਹੈ ਜੀ, ਹੈਂ?
ਨਹੀਂ ਨਹੀਂ, ਇੱਥੋਂ ਇਹ ਪਾਈਪਾਂ ਰਾਹੀਂ ਇਹਦੇ ਵਿੱਚ ਚਲਿਆ ਗਿਆ ਜੀ ਆਹ।
ਠੀਕ ਆ, ਜਿਹੜੇ ਆ ਬਲੂਨ ਆ ਗਏ ਤਿੰਨੇ, ਆ ਦਿਖਾ ਦੇ ਬਾਈ ਇੱਧਰ ਬਣੇ ਹੋਏ।
ਤਿੰਨੇ ਕਨੈਕਸ਼ਨ ਕੀਤੇ ਹੋਏ ਪਾਈਪਾਂ ਦੇ।
ਆਹ ਤਿੰਨ ਪਾਈਪਾਂ ਅਲੱਗ-ਅਲੱਗ ਜਾਂਦੀਆਂ ਤੇ ਆਹ ਤਿੰਨ ਬਲੂਨ ਆ ਗਏ ਗਾਹਾਂ ਬਲੈਕ ਜੇ ਬਣੇ ਹੋਏ ਸਾਹਮਣੇ ਦੀਂਹਦੇ ਆ ਬਾਈ ਤੁਹਾਨੂੰ ਆਹ। ਤੇ ਇੱਕ ਬਾਈ ਇਹਦੇ ਵਿੱਚ ਆਹ ਕੀ ਸਿਸਟਮ ਅੱਡ?
ਇਹ ਜਿਹੜੀ ਬਲੂਨ ਮੰਨ ਲਓ ਵੀ ਆਪਣੇ ਕੋਲੇ ਸਪੇਅਰ ਗੈਸ ਪਈ ਆ।
ਠੀਕ ਹੈ ਜੀ।
ਬਿਨਾਂ ਵਰਤੋਂ ਤੋਂ ਪਈ ਆ ਵੀ ਇਹ ਆਪਣੇ ਕੋਲੇ ਸਟੋਰ ਪਈ ਆ ਆਪਣੇ ਕੋਲੇ।
ਠੀਕ ਹੈ, ਬਾਈ ਕਹਿੰਦਾ ਵੀ ਆਹ ਤਿੰਨ ਬਲੂਨਾਂ ਤੋਂ ਬਿਨਾਂ ਜਿਹੜੀ ਗੈਸ ਐਕਸਟਰਾ ਬਣਦੀ ਹੈ ਬਾਈ, ਉਹ ਆ ਵੱਡੇ ਬਲੂਨ ਦੇ ਵਿੱਚ ਜਿਹੜੀ ਸਟੋਰ ਹੋ ਜਾਂਦੀ ਹੈ।
ਹਾਂਜੀ ਹਾਂਜੀ।
ਇੱਕ ਬਾਈ ਹੋਰ ਜਿਹੜੀ ਮੇਨ ਚੀਜ਼ ਤੁਸੀਂ ਦੱਸੋ, ਤੁਸੀਂ ਹੁਣ ਵਰਤਿਆ, ਤੁਸੀਂ ਚਲਾਉਣੇ ਹੋ ਨਾ, ਵੀ ਜ਼ਿਆਦਾਤਰ ਗੋਬਰ ਗੈਸ ਦੀ ਕੀ ਪ੍ਰੋਬਲਮ ਹੁੰਦੀ ਹੈ? ਵੀ ਅਸੀਂ ਜਾਂਦੇ ਰਹਿੰਦੇ ਕੰਮ ਕਰਨ, ਅਸੀਂ ਵੀ ਜਾਂਦੇ ਹਾਂ ਲੋਕਾਂ ਦੇ ਸਾਰਿਆਂ ਦੇ, ਟੂਟੀਆਂ ਜਿਹੀਆਂ ਕਾਲੀਆਂ ਹੋਈਆਂ ਪਈਆਂ ਹੁੰਦੀਆਂ। ਇੱਕ ਬਾਈ ਕਹਿੰਦੇ ਏਸੀ ਦਾ ਤਾਂ ਵੈਰੀ ਹੈ, ਜਿੱਥੇ ਕਿਤੇ ਨੇੜੇ ਤੇੜੇ ਏਸੀ ਲੱਗਿਆ ਹੋਵੇ, ਯੂਨਿਟ ਦਾ ਲੀਕ ਕਰ ਦਿੰਦਾ। ਜਿਵੇਂ ਆਪਣੇ ਹੁਣ ਦਿਖਾ ਦੇ ਬਾਈ, ਉਹ ਬਾਈ ਦਾ ਏਸੀ ਵੀ ਲੱਗਿਆ ਹੋਇਆ ਚੱਲੀ ਜਾਂਦਾ ਸਾਹਮਣੇ। ਵੀ ਸੋਨੂੰ ਬਾਈ ਹੁਣ 2-3 ਮਹੀਨੇ, 3 ਮਹੀਨੇ ਹੋ ਗਏ ਹੋਣਗੇ ਚੱਲਦੇ ਨੂੰ।
ਬਿਲਕੁਲ ਹੋ ਗਏ।
ਵੀ ਸੋਨੂੰ ਬਾਈ ਉਹ ਚੀਜ਼ ਦੀ ਕੋਈ ਸਮੱਸਿਆ ਤਾਂ ਨਹੀਂ, ਟੂਟੀਆਂ ਕਾਲੀਆਂ ਜਾਂ ਕੋਈ ਸਮੈਲ ਤੇ ਜਾਂ ਕੋਈ ਏਸੀ ਨੂੰ ਪ੍ਰੋਬਲਮ ਆਈ ਹੋਵੇ?
ਇਹ ਗੱਲ ਬਿਲਕੁਲ ਤੁਹਾਡੀ ਸਹੀ ਹੈਗੀ ਜਿਹੜੀ ਤੁਸੀਂ ਕਹਿ ਰਹੇ ਹੋ, ਕਿਉਂਕਿ ਪਹਿਲਾਂ ਮੇਰੇ ਵੀ ਇੱਕ ਸਿੰਪਲ ਗੋਬਰ ਗੈਸ
ਅੱਛਾ, ਆਮ ਜਿਹੜਾ ਘਰਾਂ 'ਚ ਲੱਗਿਆ ਹੁੰਦਾ, ਤੁਹਾਡੇ ਉਹ ਲੱਗਿਆ ਸੀ?
ਉਹ ਆਪਣੇ ਲੱਗੇ ਨੂੰ ਮੰਨ ਲਓ 20-22 ਸਾਲ ਹੋ ਗਏ ਸੀਗੇ।
ਠੀਕ ਹੈ ਬਾਈ।
ਉਦੋਂ ਤੋਂ ਲੈ ਕੇ ਆਪਾਂ ਉਹ ਗੋਬਰ ਗੈਸ ਵਰਤਦੇ ਆ ਰਹੇ ਹਾਂ।
ਠੀਕ ਆ।
ਉਹ ਗੈਸ ਦੇ ਵਿੱਚ ਸਮੈਲ ਵੀ ਸੀਗੀ।
ਠੀਕ ਆ ਬਾਈ।
ਟੂਟੀਆਂ ਵੀ ਕਾਲੀਆਂ ਕਰਦਾ ਸੀ ਤੇ ਏਸੀ ਵੀ ਆਪਣੇ ਬਹੁਤ ਲੀਕ ਹੋਏ ਆ ਉਹਦੇ।
ਵੀ ਕਹਿਣ ਦਾ ਭਾਵ ਠੀਕ ਹੈ ਵੀ ਇਹਦੇ ਵਿੱਚ
ਜਿਹੜੀ ਗੈਸ ਆ ਬਾਈ ਜੀ, ਇਹ ਕੰਪਨੀ ਵਾਲੇ ਮਤਲਬ ਆਪਾਂ ਨੂੰ ਸਪੈਸ਼ਲੀ ਕਹਿ ਕੇ ਗਏ ਤੇ ਇਹਦੇ ਵਿੱਚ ਦੀ ਫਿਲਟਰ ਹੁੰਦੀ ਆ।
ਠੀਕ ਆ।
ਇਹਦੇ ਵਿੱਚ ਇਹਦੇ ਕੈਮੀਕਲ ਭਰਿਆ ਹੋਇਆ, ਤਿੰਨੇ ਬਾਲਟੀਆਂ ਪਈਆਂ ਗਈਆਂ ਇਹ।
ਠੀਕ ਹੈ।
ਇਹਦੇ ਵਿੱਚ ਦੀ ਮੰਨ ਲਓ ਗੈਸ ਪਾਸ ਹੋ ਕੇ ਆਉਂਦੀ ਹੈ ਤਾਂ ਜਮਾ ਪਿਓਰ ਹੋ ਜਾਂਦੀ ਆ ਉਹ, ਨਾ ਤਾਂ ਉਹਦੇ ਵਿੱਚ ਸਮੈਲ ਰਹਿੰਦੀ ਆ ਤੇ ਨਾ ਹੀ ਉਹ ਉਧਰ ਜਾ ਕੇ ਕੋਈ ਭਾਂਡਾ ਕਾਲਾ ਕਰੇ, ਨਾ ਟੂਟੀ ਤੇ ਨਾ ਕੋਈ ਏਸੀ ਨੂੰ ਇਫੈਕਟ ਪਾਵੇ।
ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ, ਇਹ ਗੱਲ ਦੇਖ ਬਾਈ, ਬਾਈ ਦੀ ਬਾਈ ਨੋਟ ਕਰਨ ਵਾਲੀ ਗੱਲ ਹੈ
ਇਹ ਨਵੀਂ ਟੈਕਨੋਲੋਜੀ ਹੋਣ ਕਰਕੇ ਮਤਲਬ ਇਸ ਚੀਜ਼ ਤੇ ਉਹਨਾਂ ਨੇ ਖਾਸ ਧਿਆਨ ਦਿੱਤਾ ਹੋਇਆ।
ਵੀ ਬਾਈ ਕਹਿੰਦਾ ਜਿਹੜੀ ਗੈਸ ਹੈ ਇਹਦੀ ਵੀ ਪੂਰੀ ਸ਼ੁੱਧ ਗੈਸ ਆਉਂਦੀ ਐ, ਨਹੀਂ ਹੈਗਾ ਕੋਈ ਸਮੈਲ ਆਉਂਦੀ ਜਾਂ ਕੋਈ ਭਾਂਡਾ ਕਾਲਾ ਕਰਦੀ ਹੈ, ਤੇ ਬਾਕੀ ਐ ਨਹੀਂ ਹੈਗਾ ਕੋਈ ਟੂਟੀਆਂ ਨੂੰ ਜਾਂ ਕੋਈ ਆਪਣੀ ਇਲੈਕਟ੍ਰੀਕਲ ਜਿਵੇਂ ਏਸੀ ਵਗੈਰਾ ਹੁੰਦੇ ਆ ਲੀਕ ਹੋ ਜਾਂਦੇ ਆ, ਉਹ ਚੀਜ਼ ਦੀ ਬਾਈ ਕੋਈ ਸਮੱਸਿਆ ਨਹੀਂ। ਆਜੋ ਬਾਈ, ਜਿਹੜਾ ਇਹਦਾ ਆਪਣਾ ਵੇਸਟ ਵਾਲਾ ਡੱਗ ਆ ਉਹ ਕਿੱਧਰ ਬਣਿਆ ਹੋਇਆ?
ਉਹ ਬਿਲਕੁਲ ਪਿੱਛੇ ਸਾਈਡ ਤੇ ਬਣਿਆ ਹੋਇਆ ਜੀ।
ਠੀਕ ਆ ਬਾਈ। ਇੱਕ ਬਾਈ ਜਿਹੜੀ ਆਹ ਪਾਈਪ ਜੀ ਖੜੀ ਕਰਕੇ ਲਾਈਟ ਜੀ ਲੱਗੀ ਆ, ਇਹਦਾ ਕੀ ਸਿਸਟਮ ਆ?
ਇਹ ਦੋ ਸੋਲਰ ਲਾਈਟਾਂ ਦਿੱਤੀਆਂ ਜੀ ਉਹਨਾਂ ਨੇ ਆਪਾਂ ਨੂੰ।
ਅੱਛਾ ਬਾਈ, ਉਹ ਵੀ ਨਾਲ ਦਿੱਤੀਆਂ?
ਬਿਲਕੁਲ ਉਹਨਾਂ ਵੱਲੋਂ ਹੀ ਲਾ ਕੇ ਗਏ ਨੇ ਉਹ ਸਾਰਾ ਕੁਝ।
ਠੀਕ ਹੈ। ਬਾਈ ਕਹਿੰਦਾ ਬਾਈ ਦੇਖੋ ਬਾਈ ਤੁਸੀਂ, ਆਪਾਂ ਪਹਿਲਾਂ ਵੀ ਗੱਲ ਕਰਕੇ ਹਟਿਆ ਵੀ ਵੀਰਾਂ ਨੇ ਉਹਨਾਂ ਨੇ ਕੋਈ ਕਿਰਸ ਨਹੀਂ ਕੀਤੀ ਹਨਾ, ਜਿਵੇਂ ਕੰਪਨੀ ਵਾਲੇ ਆਮ ਕਿਰਸ ਜੀ ਕਰ ਜਾਂਦੇ ਵੀ ਆਹ ਚੀਜ਼ ਚਲੋ ਆਪੇ ਲਾ ਲੂ। ਆਹ ਦੇਖੋ ਬਾਈ, ਇੱਕ ਸੋਲਰ ਲਾਈਟ ਆਹ ਲੱਗੀ ਵੀ ਹੈ, ਇੱਕ ਬਾਈ ਉਹ ਮੂਹਰੇ ਐਂਟਰੀ ਤੇ ਲੱਗੀ ਵੀ ਹੈ। ਬਾਈ ਕਹਿੰਦਾ ਵੀ ਸੋਲਰ ਲਾਈਟਾਂ, ਨਟ ਬੋਲਟ A to Z ਕਹਿੰਦਾ ਸਾਰਾ ਸਮਾਨ ਉਹਨਾਂ ਨੇ ਦਿੱਤਾ ਹੈ। ਤੇ ਬਾਈ ਹੋਰ ਕੋਈ ਉਹਨਾਂ ਨੇ ਉੱਥੋਂ ਖਰਚਾ ਵਰਚਾ ਜਾਂ ਕੋਈ ਲਿਆਉਣ ਦਾ ਕੋਈ ਲੈਤਾ ਹੋਵੇ?
ਨਹੀਂ ਨਹੀਂ, ਖਰਚਾ ਵਰਚਾ ਕੋਈ ਨਹੀਂ ਜੀ। ਦੇਖੋ ਉਹਨਾਂ ਵੱਲੋਂ, ਨੈਸਲੇ ਵੱਲੋਂ ਇਹ ਆਪਣਾ ਨੂੰ ਕੋਈ ਖਰਚਾ ਨਹੀਂ ਪਾਇਆ, ਆਪਾਂ ਇਕੱਲਾ ਚਾਹ ਪਾਣੀ ਜੋ ਆਪਾਂ।
ਠੀਕ ਹੈ। ਬਾਈ ਕਹਿੰਦਾ ਬਾਈ ਆਪਾਂ ਇਕੱਲੀ ਚਾਹ ਦਿੱਤੀ ਆ ਉਹਨਾਂ ਨੂੰ, A to Z ਕਹਿੰਦਾ ਨਟ ਬੋਲਟ ਬਾਈ ਸਾਰਾ ਆਪ ਹੀ ਲੈ ਕੇ ਆਏ ਆ, ਆਪ ਹੀ ਉਹਨਾਂ ਨੇ ਜਿਹੜਾ ਵੇਸਟ ਬਚਿਆ ਲੈ ਗਏ ਤੇ ਆਪ ਹੀ ਲਿਆਏ। ਆਪਣੀ ਕਹਿੰਦਾ ਇਕੱਲੀ ਇੱਕ ਕਨਾਲ ਦੇ ਲਗਭਗ ਜਿਹੜੀ ਆਪਾਂ ਜਗ੍ਹਾ ਦਿੱਤੀ ਆ। ਆਜੋ ਬਾਈ, ਹੁਣ ਤੁਹਾਨੂੰ ਆਪਾਂ ਡੱਗ ਦਿਖਾਉਣਾ ਜਿਹੜਾ ਦਾ ਵੇਸਟ ਵਾਲਾ ਡੱਗ ਹੈਗਾ। ਇੱਥੇ ਜਿਹੜਾ ਵੇਸਟ ਆਪਾਂ ਕਹਿੰਦੇ ਨੇ ਵੀ ਬਾਅਦ ਚ ਮਲਬਾ ਐਂਡ ਤੇ ਆ ਕੇ ਗੈਸ ਤੋਂ ਬਿਨਾਂ ਇਕੱਠਾ ਹੋ ਜਾਂਦਾ ਹਨਾ ਬਾਈ?
ਹਾਂਜੀ ਹਾਂਜੀ, ਇਹ 6 ਮਹੀਨਿਆਂ ਦੀ ਕਪੈਸਿਟੀ ਹੈਗੀ ਇਹਦੀ ਡੱਗ ਦੀ ਵੀ 6 ਮਹੀਨੇ ਇਹਨੂੰ ਆਪਾਂ ਨੂੰ ਖਾਲੀ ਕਰਨ ਦੀ ਕੋਈ ਜ਼ਰੂਰਤ ਨਹੀਂ।
ਤੇ ਇਹਨੂੰ ਬਾਈ ਖਾਲੀ ਕਰਨ ਵੇਲੇ ਫਿਰ ਕਿਵੇਂ ਕੱਢਦੇ ਹੋ ਪਾਣੀ ਬਾਹਰ, ਕੋਈ ਹੈ ਸਿਸਟਮ?
ਉਹ ਸਾਹਮਣੇ ਲੱਗੀ ਹੋਈ ਹੈ ਸਮਰਸੀਬਲ 3 HP ਦੀ।
ਅੱਛਾ, ਠੀਕ ਆ ਬਾਈ। ਆਹ ਦੇਖੋ ਬਾਈ, ਬਾਈ ਕਹਿੰਦਾ ਵੀ ਉਹਨਾਂ ਨੇ ਆਪਾਂ ਨੂੰ ਡੱਗ ਚੋਂ ਮਲਬਾ ਕੱਢਣ ਵਾਸਤੇ ਵੀ 3 HP ਦੀ ਮੋਟਰ ਉਹ ਵੀ ਨਾਲ ਦਿੱਤੀ ਹੈ।
ਇਹਦੇ ਚੋਂ ਦੇਖੋ ਪਾਈਪਲਾਈਨ ਪਾਈ ਹੋਈ ਹੈ ਜੀ ਇੱਕ ਤਾਂ ਉਧਰ ਜਿੱਥੋਂ ਆਪਾਂ ਸਭ ਤੋਂ ਸ਼ੁਰੂ ਚ ਤੁਹਾਨੂੰ ਡੱਗ ਦਿਖਾਇਆ, ਇਹ ਪਾਈਪ ਉਧਰ ਚਲੀ ਜਾਂਦੀ ਆ।
ਠੀਕ ਹੈ। ਆਹ ਪਾਈਪ ਆ ਗਈ ਉਧਰੋਂ ਜੀ। ਠੀਕ ਹੈ ਜੀ।
ਇਸੇ ਨੂੰ ਆਪਾਂ ਦੁਬਾਰੇ ਵਰਤ ਲੈਂਦੇ ਹਾਂ ਗੋਬਰ ਘੋਲਣ ਵਾਸਤੇ।
ਅੱਛਾ, ਵੀ ਇਹ ਕੰਮ ਆ ਜਾਂਦਾ ਦੁਬਾਰੇ।
ਇਸੇ ਮਟੀਰੀਅਲ ਨੂੰ ਇਹ ਦੁਬਾਰੇ ਕੰਮ ਆ ਜਾਂਦਾ।
ਠੀਕ ਹੈ ਬਾਈ।
ਤੇ ਜਦੋਂ ਇਹ ਆਪਾਂ ਨੂੰ ਐ ਲੱਗੂ ਵੀ ਜ਼ਿਆਦਾ ਗਾੜਾ ਹੋ ਗਿਆ, ਉਦੋਂ ਫਿਰ ਆਪਾਂ ਉਧਰੋਂ ਸਾਫ਼ ਪਾਣੀ ਪਾ ਸਕਦੇ ਹਾਂ।
ਠੀਕ ਹੈ ਜੀ।
ਡੇਲੀ ਸਾਫ਼ ਪਾਣੀ ਪਾਉਣ ਦੀ ਕੋਈ ਆਪਾਂ ਨੂੰ ਲੋੜ ਨਹੀਂ।
ਵੀ ਇਹ ਬਾਈ ਕਹਿੰਦਾ ਵੀ ਦੇਖੋ ਬਾਈ, ਪਾਣੀ ਦੀ ਇਹ ਚ ਬਾਹਲੀ ਵੇਸਟ ਨਹੀਂ ਹੁੰਦੀ, ਕਹਿੰਦਾ ਵੀ ਆਪਾਂ ਡੇਲੀ ਨਵਾਂ ਪਾਣੀ ਨਹੀਂ ਪਾਉਂਦੇ। ਇਹ ਵੀ ਬਾਈ ਚੰਗੀ ਗੱਲ ਆ, ਦੇਖੋ ਪਾਣੀ ਡੂੰਘੇ ਹੋਈ ਜਾਂਦੇ ਆ। ਵੀ ਕਹਿੰਦਾ ਜਦੋਂ ਇਹ ਜਮਾਂ ਆਪਾਂ ਨੂੰ ਐਂ ਲੱਗਿਆ ਵੀ ਖਰਾਬ ਹੋ ਗਿਆ, ਗਾੜਾ ਹੋ ਗਿਆ, ਕਹਿੰਦਾ ਉਦੋਂ ਬਾਈ ਇਹਨੂੰ ਕੱਢ ਕੇ ਆਪਾਂ ਟਰਾਲੀ ਦੇ ਵਿੱਚ ਮੋਟਰ ਨਾਲ ਹੀ ਕੱਢ ਲਾਂਗੇ। ਕਹਿੰਦਾ ਬਾਈ ਨਾਲ ਹੀ ਇਹ ਦੇਖੋ ਇਹਦੇ 'ਚ ਵੀ ਚੈਨ ਕੁੱਪੀ ਦਿੱਤੀ ਹੈ, ਜੇ ਬਾਈ ਦਾ ਵੀ ਕਿਤੇ ਮੋਟਰ ਨੂੰ ਦਿੱਕਤ ਆਉਂਦੀ ਹੈ। 3 HP ਦੀ ਬਾਈ ਦੇਖੋ ਇਹਦੇ ਵਿੱਚ ਬਾਈ ਕਹਿੰਦਾ ਮੋਟਰ ਆਪਾਂ ਨੂੰ ਸਿੰਗਲ ਫੇਸ ਇਹ ਵੀ ਉਹਨਾਂ ਨੇ ਨਾਲ ਦਿੱਤੀ ਹੈ, ਵਿੱਚ ਵਿਦ ਚੈਨ ਕੁੱਪੀ, ਪੂਰੀਆਂ ਸਹੂਲਤਾਂ ਦਿੱਤੀਆਂ ਬਾਈ।
ਆ ਦੇਖੋ ਇੱਥੇ ਸਪੈਸ਼ਲ ਇਹਦਾ ਅਰਥ ਵੀ ਕੀਤਾ ਹੋਇਆ ਜੀ, ਉਧਰ ਵੀ ਕੀਤਾ ਹੋਇਆ, ਇੱਥੇ ਵੀ ਕੀਤਾ ਹੋਇਆ ਉਹਨਾਂ ਨੇ ਪੂਰਾ ਪ੍ਰੋਪਰ।
ਠੀਕ ਹੈ ਬਾਈ। ਹਾਂ, ਤੁਸੀਂ ਵੱਡੀ ਗੱਲ ਦੇਖੋ ਬਾਈ, ਅਰਥ ਵਗੈਰਾ ਵੀ ਕੀਤਾ ਹੋਇਆ ਇਹਦਾ ਨਾਲ। ਆਹ ਦੇਖੋ ਬਾਈ, ਇੱਥੇ ਜਿਵੇਂ ਆਮ ਤਾਂ ਤੁਹਾਨੂੰ ਪਤਾ ਘਰਾਂ ਵਾਲੀ ਫਿਟਿੰਗ ਦਾ ਅਰਥ ਨਹੀਂ ਹੁੰਦਾ, ਉਹਨਾਂ ਨੇ ਅਰਥ ਕਰਕੇ ਰੱਖਿਆ ਹਨਾ। ਇਹ ਚੀਜ਼ ਆਪਾਂ ਅਕਸਰ ਹੀ ਫਿਟਿੰਗ, ਅਸੀਂ ਇੱਕ ਬਿਜਲੀ ਦਾ ਕੰਮ ਕਰਦੇ ਹਾਂ ਬਾਈ, ਸਾਨੂੰ ਕਹਿੰਦੇ ਵੀ ਅਰਥ ਦੀ ਲੋੜ ਨਹੀਂ, ਕੁੰਡੀ ਵਾਲੀ ਤਾਰ ਪਾ ਦਿਓ, ਅਰਥ ਭਾਵੇਂ ਨਾ ਕਰੋ।
ਬਾਈ ਨੂੰ ਜਦੋਂ ਆਪਾਂ ਮੰਨ ਲਓ
ਅਰਥ ਨੂੰ ਵੈਸੇ ਸੇਫਟੀ ਜ਼ਰੂਰੀ, ਅਰਥ ਕਰਨਾ ਚਾਹੀਦਾ।
ਜ਼ਰੂਰੀ ਹੈ। ਉਹਨਾਂ ਨੇ ਮਤਲਬ ਕਿ ਬਾਈ ਕਿਸੇ ਪੱਖੋਂ ਕੋਈ ਕਿਰਸ ਨਹੀਂ ਕੀਤੀ ਹੈ?
ਨਹੀਂ ਨਹੀਂ, ਕਿਸੇ ਕਿਸਮ ਦੀ ਨਹੀਂ ਹੈਗੀ, ਕਹਿ ਨਹੀਂ ਸਕਦੇ ਜੀ ਆਪਾਂ।
ਤੇ ਬਾਕੀ ਜਿਹੜੀ ਆਹ ਆਪਾਂ ਲੌਕ ਟਾਇਲ ਵਗੈਰਾ ਬਾਈ, ਇਹ ਤਾਂ ਤੁਸੀਂ ਆਪ ਪਾਈ ਹੋ?
ਨਹੀਂ ਨਹੀਂ ਬਾਈ ਜੀ, ਇਹ ਵੀ ਉਹਨਾਂ ਦੀ ਆ।
ਅੱਛਾ, ਲੌਕ ਟਾਇਲ ਵੀ ਉਹਨਾਂ ਨੇ ਪਾਈ ਹੈ।
ਹਾਂ, ਇਹ ਕੰਪਨੀ ਮਤਲਬ ਇਹ ਸਾਰੀਆਂ ਚੀਜ਼ਾਂ ਤੋਂ ਬਗੈਰ ਇਹ ਪਾਸ ਨਹੀਂ ਕਰਦੀ ਪ੍ਰੋਜੈਕਟ।
ਹਾਂ, ਆ ਵੀ ਦਿਖਾ ਦੇ ਬਾਈ। ਬਾਈ ਕਹਿੰਦਾ ਵੀ ਜਿਹੜੀ ਤੁਸੀਂ ਆਹ ਦੇਖ ਰਹੇ ਹੋ, ਭਾਵੇਂ ਚਲੋ ਦੋ ਦੋ ਹੈ ਤਾਂ ਇੱਟਾਂ ਦੋ ਦੋ ਹੀ ਲੱਗੀਆਂ ਨੇ, ਵਿੱਚ ਵੀ ਰੱਖਣਗੇ, ਕੋਈ ਬਾਹਲਾ ਵੱਡਾ ਕੰਮ ਨਹੀਂ, ਪਰ ਫਿਰ ਵੀ ਦੇਖੋ ਬਾਈ ਤੁਸੀਂ, ਇਹ ਵੀ ਉਹਨਾਂ ਨੇ ਜਿਹੜੀਆਂ ਡੰਡੀਆਂ ਆਈਆਂ ਨੇ ਆਪ ਹੀ ਬਣਾਈਆਂ ਨੇ। ਲੌਕ ਟਾਇਲ ਵੀ ਬਾਈ ਉਹ ਆਪ ਹੀ ਲੈ ਕੇ ਆਏ ਸੀਗੇ। ਤੇ ਹੁਣ ਬਈ ਇੱਕ ਜਿਹੜੀ ਖਾਸ ਚੀਜ਼ ਆ ਤੁਹਾਨੂੰ ਆਪਾਂ ਉਹ ਦਿਖਾਉਣੇ ਆ, ਵੀਡੀਓ ਐਂਡ ਤੱਕ ਦੇਖਿਓ। ਉਹ ਕੀ ਆ ਬਾਈ? ਉਹ ਬਾਈ ਉਹਨਾਂ ਨੇ ਕਹਿੰਦੇ ਜਨਰੇਟਰ ਦਿੱਤਾ ਨਾਲ। ਜਨਰੇਟਰ ਬਾਈ ਆਪਣਾ ਕਿੰਨੇ ਕਿਲੋ ਵਾਟ ਦਾ ਇਹ?
5 ਕਿਲੋ ਵਾਟ ਦਾ ਜੀ ਇਹ।
ਇਹ 5 ਕਿਲੋ ਵਾਟ ਦਾ ਬਾਈ ਜਨਰੇਟਰ ਆ ਇਹ। ਇਹਦਾ ਆਪਾਂ ਤੁਹਾਨੂੰ ਦੱਸਦੇ ਆ ਵੀ ਇਹ ਬਾਈ ਗੈਸ ਤੇ ਚੱਲਦਾਗਾ। ਬਾਈ ਕਹਿੰਦਾ ਵੀ ਘੱਟੋ ਘੱਟ ਇਹ ਜਦੋਂ ਲਾਈਟ ਨਹੀਂ ਹੁੰਦੀ 10 ਘੰਟੇ ਦੇ ਲਗਭਗ ਬਾਈ ਤੁਸੀਂ ਚਲਾ ਕੇ ਦੇਖਿਆ।
ਹਾਂਜੀ, 9 ਤੋਂ 10 ਘੰਟੇ ਵਧੀਆ ਸੌਖਾ ਚੱਲ ਜਾਂਦਾ।
ਮਾੜਾ ਜਿਹਾ ਬਾਈ ਕਰੋਗੇ ਸਟਾਰਟ?
ਹਾਂਜੀ ਹਾਂਜੀ।
ਆਹ ਦੇਖੋ ਬਾਈ, ਇਹ ਹੁਣ ਹੋ ਗਿਆ ਸਟਾਰਟ। ਜਿਹੜਾ ਜਨਰੇਟਰ ਆਪਣਾ ਸਟਾਰਟ ਹੋ ਗਿਆ। ਆਹ ਇਹਦੇ ਸੈਲਫ ਲੱਗੀ ਹੋਈ ਹੈ, ਆਹ ਇਹਦੇ ਗੇਟ ਵਾਲਾ ਬਾਈ, ਇੱਥੋਂ ਗੈਸ ਘਟਦੀ ਵੱਧਦੀ ਹੈ, ਰੇਸ ਘਟਦੀ ਵੱਧਦੀ ਹੈ ਜੀ। ਇੱਧਰ ਵੀ ਬਾਈ ਟੈਂਕੀ ਵਿੱਚ ਵੀ ਇਹਨੂੰ ਜਿਹੜੀ ਗੈਸ ਦਾ ਫਿਲਟਰ ਹੋ ਕੇ ਜਾਂਦੀ ਹੈ ਤੇ ਇਹਦੇ ਨਾਲ ਬਾਈ ਚੱਲਦਾ ਹੈ। ਕਰ ਦਿਓ ਬਾਈ ਬੰਦ, ਬੰਦ ਕਰ। ਤੇ ਇੱਥੋਂ ਬਾਈ ਆਹ ਦੇਖੋ, ਇਹ ਜਿਹੜਾ ਆਪਣਾ ਗੇਟ ਵਾਲ ਤੋਂ ਹੀ ਬੰਦ ਹੋ ਜਾਊਗਾ, ਇਹ ਗੇਟ ਵਾਲ ਤੋਂ ਬੰਦ ਹੋ ਜੂ। ਇਹ ਬਾਈ 5 ਕਿਲੋ ਵਾਟ ਦਾ ਜਨਰੇਟਰ ਹੈ?
5 ਕਿਲੋ ਵਾਟ ਦਾ ਜੀ।
5 ਕਿਲੋ ਵਾਟ ਦਾ ਜਨਰੇਟਰ ਕਿੰਨਾ ਚਿਰ ਚੱਲਦਾ ਬਾਈ ਇਹ?
ਇਹ ਜਿਵੇਂ ਹੁਣ ਮੰਨ ਲਓ ਆਹ ਸਾਰੇ ਬਲੂਨ ਆਪਣੇ ਫੁੱਲੇ ਹੋਏ ਆ, ਗੈਸ ਆਪਣੇ ਕੋਲ ਇਸ ਟਾਈਮ ਪੂਰੀ ਫੁੱਲ ਆ।
ਠੀਕ ਹੈ।
ਪਲਾਂਟ ਦੇ ਵਿੱਚ ਪੂਰੀ ਫੁੱਲ ਗੈਸ ਆ।
ਠੀਕ ਹੈ ਬਾਈ।
ਇਹਦੇ ਨਾਲ ਜੇ ਲਗਾਤਾਰ ਚਲਾਉਣਾ ਹੋਵੇ 9 ਤੋਂ 10 ਘੰਟੇ ਲਗਾਤਾਰ ਚੱਲ ਜੂਗਾ ਇਹ, 4 ਤੋਂ 5 ਕਿਲੋ ਵਾਟ ਦਾ ਲੋਡ ਪਾ ਕੇ।
ਠੀਕ ਹੈ, ਠੀਕ ਹੈ। ਬਾਈ ਕਹਿੰਦਾ ਵੀ ਜਦੋਂ ਆਪਣੇ ਕੋਲੇ ਫੁੱਲ ਕਹਿੰਦਾ ਗੈਸ ਹੋਊਗੀ ਬਾਈ, ਇਹਦਾ ਕੋਈ ਮੀਟਰ ਵਗੈਰਾ ਲੱਗਿਆ ਹੋਇਆ ਜਾਂ ਆਟੋ ਕੱਟ ਸਿਸਟਮ ਆ ਬਾਈ ਜਦੋਂ ਫੁੱਲ ਹੋ ਜਾਂਦੀ ਹੈ?
ਇੱਥੇ ਆ ਇੱਧਰ ਲੱਗਿਆ ਹੋਇਆ ਸਾਰਾ ਇਹਦਾ ਉਹ।
ਠੀਕ ਹੈ। ਇੱਧਰ ਬਾਈ ਆ ਪੈਨਲ ਬਣਿਆ ਹੋਇਆ।
ਇੱਥੇ ਸਾਰਾ ਸ਼ੋਅ ਕਰਦਾ ਵੀ ਕਿੰਨੀ ਲਾਈਟ ਵੋਲਟੇਜ ਚ ਕੱਢ ਰਿਹਾ ਇਹ, ਕਿੰਨੇ ਕਿਲੋ ਵਾਟ ਦਾ ਤੇ ਲੋਡ ਪਾਤਾ ਆਪਾਂ।
ਠੀਕ ਆ, ਠੀਕ ਹੈ, ਠੀਕ ਹੈ। ਇੱਥੇ ਬਾਈ ਆ ਦੇਖੋ ਤੁਸੀਂ, ਇਹਦੇ ਵਿੱਚ ਨਾ ਆਹ ਡਿਜੀਟਲ ਮੀਟਰ ਲੱਗਿਆ ਹੋਇਆ। ਹੁਣ ਤਾਂ ਵੈਸੇ ਆਫ, ਆਪਾਂ ਜਨਰੇਟਰ ਬੰਦ ਕਰਤਾ। ਜਦੋਂ ਚੱਲਦਾ ਬਾਈ ਇਹਦੇ ਵਿੱਚ ਬਾਈ ਕਹਿੰਦਾ ਵੀ ਸਾਰਾ ਕੁਝ ਦੱਸਦਾ ਇਹ ਵੀ ਕਿੰਨੀ ਵੋਲਟੇਜ ਇਹਦੇ ਚ ਆ ਰਹੀ ਹੈ।
ਆਹ ਦੇਖੋ, ਇੱਥੇ ਉਹਨਾਂ ਦਾ GPS ਲੱਗਿਆ ਹੋਇਆ ਜੀ। ਮੰਨ ਲਓ ਇਹਨਾਂ ਦਾ ਜਿਹੜਾ ਮੋਗੇ ਹੈੱਡਕੁਆਟਰ ਆ ਜੀ, ਉੱਥੇ ਬੈਠੇ ਉਹ ਸਾਰੇ ਮਤਲਬ ਦੇਖ ਰਹੇ ਆ ਆਨਲਾਈਨ ਵੀ ਇਹ ਸਿਸਟਮ ਆਪਣਾ ਵਰਕਿੰਗ ਦੇ ਵਿੱਚ ਹੈਗਾ ਕਿ ਨਹੀਂ।
GPS ਵੀ ਲੱਗਿਆ ਹੋਇਆ ਬਾਈ ਕਹਿੰਦਾ। ਠੀਕ ਹੈ। ਤੇ ਇਹ ਬਾਈ ਸਾਰਾ ਕੁਝ ਉਹਨਾਂ ਨੇ ਫ੍ਰੀ ਲਾਇਆ, ਇਹਦਾ ਕੋਈ ਪੈਸਾ ਟਕਾ ਕੁਝ ਨਹੀਂ ਲੈਤਾ?
ਨਾ ਨਾ, ਇਹਦਾ ਕੁਛ ਨਹੀਂ ਲਿਆ ਜੀ ਆਪਣੇ।
ਬਾਈ ਕਹਿੰਦਾ ਵੀ ਆ ਪੈਨਲ ਪੂਨਲ ਤਾਰਾਂ ਤੂਰਾਂ ਜਿਹੜਾ ਕੁਝ ਵੀ ਲੱਗਿਆ ਬਾਈ, GPS system ਵਗੈਰਾ ਸਾਰਾ ਕੁਝ ਕਹਿੰਦਾ ਵੀ ਉਹਨਾਂ ਨੇ ਫ੍ਰੀ ਲਾਇਆ। ਤੁਸੀਂ ਵੱਡੀ ਗੱਲ ਇਹ ਦੇਖੋ ਬਾਈ, ਉਹਨਾਂ ਕੋਲੇ ਕਹਿੰਦਾ ਸਾਰੀ ਅਪਡੇਟ ਜਾਂਦੀ ਹੈ ਵੀ ਆਪਣਾ ਸਿਸਟਮ ਜਿਹੜਾ ਵਰਕ ਕਰ ਰਿਹਾ ਫੁੱਲ। ਆ ਬਾਈ ਕੁੱਜਾ ਜਾ ਕਿਵੇਂ ਟੰਗੀ ਬੈਠੇ ਹੋ?
ਕੁੱਜਾ ਹੈ ਨਜ਼ਰ ਤੋਂ ਜੀ।
ਠੀਕ ਆ ਬਾਈ, ਇਹ ਵੀ ਬਾਈ ਕਹਿੰਦਾ ਜ਼ਰੂਰੀ ਸੀ, ਤੁਹਾਨੂੰ ਪਤਾ ਜਿਹੜੀ ਨਜ਼ਰ ਹੈ ਬਾਈ ਕਹਿੰਦਾ ਪੱਥਰਾਂ ਨੂੰ ਪਾੜ ਦਿੰਦੀ ਹੈ, ਇਹ ਤਾਂ ਬਾਈ ਫਿਰ ਵੀ ਪਲਾਸਟਿਕ ਦੇ ਬਲੂਨ ਆ ਹਨਾ।
ਇਹ ਤਾਂ ਬਹੁਤ ਜ਼ਰੂਰੀ ਹੈ ਜੀ। ਬਿਲਕੁਲ। ਹੂੰ ਹੂੰ ਬਿਲਕੁਲ।
ਤੇ ਚਲੋ ਇਹ ਤਾਂ ਗੱਲ ਰਹੀ ਹਾਸੀ ਮਜ਼ਾਕ ਵਾਲੀ। ਬਾਈ ਕਹਿੰਦਾ ਵੀ ਇਹਦੀ ਅਪਡੇਟ ਸਾਰੀ ਉਹਨਾਂ ਕੋਲ ਜਾਂਦੀ ਹੈ। ਤੇ ਬਾਈ ਮੰਨ ਕੇ ਚਲੋ ਜੇ ਕੋਈ ਦਿੱਕਤ ਆਉਂਦੀ ਹੈ, ਇਹਦੀ ਸੁਣਵਾਈ ਹੈਗੀ, ਆਉਂਦੇ ਆ ਬੰਦੇ?
ਹਾਂਜੀ ਹਾਂ, ਇਹਦੀ 10 ਸਾਲ ਦੀ ਤੁਹਾਨੂੰ ਦੱਸਿਆ ਵੀ ਗਾਰੰਟੀ ਹੈ ਇਹਦੀ।
ਠੀਕ ਹੈ। ਬਾਈ ਕਹਿੰਦਾ ਵੀ
10 ਸਾਲ ਉਹਨਾਂ ਦੀ ਜ਼ਿੰਮੇਵਾਰੀ ਹੈ, ਆਪਾਂ ਸਿਰਫ ਉਹਨਾਂ ਨੂੰ ਕਸਟਮਰ ਕੇਅਰ ਤੇ ਫੋਨ ਕਰਨਾ ਤੇ ਉਹ 24 ਘੰਟਿਆਂ ਤੋਂ ਲੈ ਕੇ 36 ਘੰਟਿਆਂ ਦੇ ਵਿੱਚ ਆਪਣੇ ਕੋਲੇ ਪਹੁੰਚ ਜਾਂਦਾ ਬੰਦਾ ਉਹਨਾਂ ਦਾ।
ਠੀਕ ਹੈ। ਹਾਂ ਦੇਖੋ ਬਾਈ, ਇਹ ਵੀ ਦੇਖੋ ਬਾਈ ਗੱਲ ਨਹੀਂ, ਅਗਲਾ ਕਹਿੰਦਾ ਵੀ ਆਪਾਂ ਫ੍ਰੀ ਹਨਾ ਸਿਸਟਮ ਲਾ ਕੇ ਦੇਤਾ, ਆਪਾਂ ਕੀ ਲੈਣਾ, ਚੱਲੇ ਚਾਹੇ ਖੜੇ ਅਗਲੇ ਦਾ। ਇਹ ਵੀ ਦੇਖੋ ਬਾਈ ਉਹਨਾਂ ਦੀ ਇੱਕ ਕਿੱਡੀ ਵੱਡੀ ਜ਼ਿੰਮੇਵਾਰੀ ਹੈ। ਬਾਈ ਕਹਿੰਦਾ ਜੇ ਕੋਈ ਉਨੀ ਇੱਕੀ ਹੁੰਦੀ ਹੈ ਤਾਂ ਬੰਦੇ ਕਹਿੰਦਾ 24 ਤੋਂ 36 ਘੰਟਿਆਂ ਦੇ ਵਿੱਚ ਆ ਕੇ ਇਹਦੀ ਉਹਦੀ ਨਾਲ ਦੀ ਨਾਲ ਕਹਿੰਦਾ ਬਾਈ ਦੇਖਭਾਲ ਕਰਕੇ ਠੀਕ ਕਰਦੇ ਆ। ਵੈਸੇ ਤਾਂ ਕਹਿੰਦਾ ਕੋਈ ਦਿੱਕਤ ਆਈ ਨਹੀਂ, ਇੱਕ ਅੱਧੀ ਵਾਰੀ ਆਈ ਸੀ ਕਹਿੰਦਾ ਜਦੋਂ ਨਵਾਂ ਕੰਮ ਸ਼ੁਰੂ ਕੀਤਾ ਆਪਾਂ। ਤੇ ਕਹਿੰਦਾ 10 ਸਾਲ ਦੀ ਬਾਈ ਇਹਦੀ ਕਹਿੰਦਾ ਹਰੇਕ ਚੀਜ਼ ਦੀ ਫੁੱਲ ਗਾਰੰਟੀ ਵਾਰੰਟੀ ਹੈ। ਇੱਕ ਬਾਈ ਜਦੋਂ ਇਹ ਖਾਲੀ ਹੋ ਗਿਆ, ਤੁਸੀਂ ਬਾਈ ਦੁਬਾਰੇ ਫਿਰ ਇਹ ਕਿੰਨੇ ਟਾਈਮ 'ਚ ਭਰਦਾ? ਮੰਨ ਕੇ ਚਲੋ ਆਪਣੀ ਗੈਸ ਆ ਸਾਰੀ ਖਤਮ ਕਰਤੀ ਆਪਾਂ।
ਇਹ ਇੱਕ ਵਾਰੀ ਜਦੋਂ ਖਾਲੀ ਹੋ ਗਿਆ ਜੀ, ਆਪਾਂ ਜਨਰੇਟਰ ਤੇ ਵਰਤ ਲਈ ਜਾਂ ਘਰੇ ਵਰਤ ਲਈ, ਜਿਵੇਂ ਵੀ ਆ, ਜਿਵੇਂ ਮੰਨ ਲਓ ਦਿਨ ਦਿਨ ਵਰਤ ਲਈ, ਸ਼ਾਮ ਨੂੰ ਆਪਾਂ ਇਹਦੇ 'ਚ ਗੋਬਰ ਦੀ ਸਾਰੀ ਟੈਂਕ ਭਰ ਕੇ ਘੋਲਤਾ, ਇਹਨੇ ਸਵੇਰ ਤੱਕ ਸਾਰਾ ਫੇਰ ਬਣ ਜਾਣੀ ਹੈ ਗੈਸ ਫੁੱਲ।
ਠੀਕ ਹੈ। ਠੀਕ ਹੈ। ਠੀਕ ਹੈ। ਵੀ ਕੁੱਲ ਮਿਲਾ ਕੇ 8-9 ਘੰਟਿਆਂ ਦੇ ਵਿੱਚ।
ਹਾਂ, 8-9 ਘੰਟਿਆਂ ਦੇ ਵਿੱਚ ਇਹ ਦੁਬਾਰਾ ਮਤਲਬ ਫੁੱਲ ਹੋ ਜਾਂਦਾ।
ਬਾਈ ਕਹਿੰਦਾ ਵੀ 8-9 ਘੰਟਿਆਂ ਦੇ ਵਿੱਚ ਕਹਿੰਦਾ ਬਾਈ ਬਲੂਨ ਆ ਜਿਹੜੇ ਦੁਬਾਰੇ ਜਿਹੜੇ ਭਰ ਜਾਂਦੇ ਆ, ਕਹਿੰਦਾ ਉਨੀ ਗੈਸ ਹੀ 8-9 ਘੰਟਿਆਂ ਦੇ ਵਿੱਚ ਕਹਿੰਦਾ ਬਾਈ ਫੇਰ ਤਿਆਰ ਹੋ ਜਾਂਦੀ ਹੈ। ਦੇਖੋ ਬਾਈ ਬਹੁਤ ਹੀ ਘੈਂਟ ਚੀਜ਼ ਹੈ ਇਹ। ਤੇ ਬਾਈ ਟੈਂਪਰੇਚਰ ਨਾਲ ਕੋਈ ਇਹਤੇ ਅਸਰ ਨਹੀਂ?
ਟੈਂਪਰੇਚਰ ਹੋਣ ਵਾਲਾ ਤਾਂ ਬਹੁਤ ਵਧੀਆ ਜੀ ਇਹਦੇ ਲਈ, ਗਰਮੀ 'ਚ ਤਾਂ ਬਹੁਤ ਜ਼ਿਆਦਾ ਗੈਸ ਬਣਦੀ ਹੈ ਇਹਦੇ 'ਚ।
ਠੀਕ ਹੈ, ਬਾਈ ਕਹਿੰਦਾ ਵੀ
ਸਰਦੀਆਂ 'ਚ ਮਾੜਾ ਮੋਟਾ ਹੋ ਸਕਦਾ ਵੀ ਕੋਈ ਦਿੱਕਤ ਆਵੇ, ਪਰ ਇੰਨੀ ਨਹੀਂ ਆਉਂਦੀ।
ਚਲੋ ਠੀਕ ਹੈ ਬਾਈ, ਸਰਦੀਆਂ ਦੇ ਵਿੱਚ। ਅੱਛਾ, ਸਰਦੀਆਂ ਦੇ ਵਿੱਚ ਬਾਈ ਕਹਿੰਦਾ ਵੀ ਮਾੜੀ ਮੋਟੀ ਦਿੱਕਤ ਹੋ ਸਕਦਾ, ਵੈਸੇ ਕਹਿੰਦਾ ਵੀ ਗਰਮੀਆਂ ਦੇ ਵਿੱਚ ਤਾਂ ਕੋਈ ਪ੍ਰੋਬਲਮ ਨਹੀਂ, ਟੈਂਪਰੇਚਰ ਨਾਲ ਕੋਈ ਇਹਨੂੰ ਹੀਟ ਨਾਲ ਕੋਈ ਗਰਮੀ ਨਾਲ ਫਰਕ ਨਹੀਂ ਪੈਂਦਾ, ਸਗੋਂ ਦੀ ਕਹਿੰਦਾ ਗੈਸ ਆ ਜਿਹੜੀ ਆਪਣੇ ਕੋਲੇ ਜ਼ਿਆਦਾ ਬਣਦੀ ਹੈ।
ਹਾਂ।
ਦੇਖੋ ਬਾਈ ਉਹਨਾਂ ਨੇ ਆਪਾਂ ਨੂੰ ਤਿੰਨ ਚੀਜ਼ਾਂ ਫ੍ਰੀ ਮਿਲ ਗਈਆਂ, ਨਾਲ ਤਾਂ ਬਾਈ ਆਪਾਂ ਨੂੰ ਗੈਸ ਮਿਲ ਗਈ, ਆਮ ਗੈਸ ਨਹੀਂ ਮਿਲੀ, ਸ਼ੁੱਧ ਗੈਸ ਮਿਲ ਗਈ ਆਪਾਂ ਨੂੰ, ਕੋਈ ਆਪਣੀ ਟੂਟੀ ਨਹੀਂ ਕਾਲੀ ਹੁੰਦੀ, ਕੋਈ ਆਪਣਾ ਬਾਈ ਜਿਵੇਂ ਆਪਣਾ ਲੱਗਿਆ ਹੁੰਦਾ ਆਹ ਏਸੀ ਵਗੈਰਾ ਉਹਦਾ ਯੂਨਿਟ ਲੀਕ ਹੋ ਜਾਂਦਾ ਬਾਇਓਗੈਸ ਨਾਲ ਦੂਜੀ ਨਾਲ, ਉਹਦੀ ਪ੍ਰੋਬਲਮ ਨਹੀਂ ਆਉਂਦੀ, ਟੂਟੀਆਂ ਨਹੀਂ ਕਾਲੀਆਂ ਹੁੰਦੀਆਂ। ਵੱਡੀ ਗੱਲ ਆ ਬਾਈ ਸਮੈਲ ਨਹੀਂ ਆਉਂਦੀ, ਭਾਂਡਿਆਂ 'ਚੋਂ ਸਮੈਲ ਆਈ ਜਾਂਦੀ ਰਹਿੰਦੀ, ਆਪਾਂ ਕਿਚਨ 'ਚ ਵੜ ਜਾਂਦੇ ਹਾਂ ਅਕਸਰ, ਅਸੀਂ ਜਾਂਦੇ ਹਾਂ ਹਨਾ, ਹਰੇਕ ਦੇ ਜਿਹਦੇ ਦੂਜਾ ਗੋਬਰ ਗੈਸ ਲੱਗਿਆ ਹੁੰਦਾ। ਤੇ ਉਦੋਂ ਵੱਡੀ ਗੱਲ ਬਾਈ ਜਨਰੇਟਰ ਦੇਖੋ ਆਪਾਂ ਨੂੰ ਫ੍ਰੀ ਮਿਲ ਗਿਆ ਹਨਾ, ਲਾਈਟ ਫ੍ਰੀ ਮਿਲ ਗਈ ਆਪਣੇ, ਮੰਨ ਕੇ ਚਲੋ ਲਾਈਟ ਹੈ ਨਹੀਂ, ਬਾਈ ਕਹਿੰਦਾ ਸਾਡੀਆਂ ਹੁਣ ਗਾਵਾਂ ਦਾ ਕੰਮ ਹੈ, 40-50 ਗਾਈਆਂ ਜਦੋਂ ਚੋਣੀਆਂ ਹੁੰਦੀਆਂ, ਕਹਿੰਦਾ ਸਾਡੇ ਕੋਲ ਮਸ਼ੀਨਾਂ ਨੇ, ਅਕਸਰ ਲਾਈਟ ਨਹੀਂ ਆਉਂਦੀ, ਕਹਿੰਦਾ ਜਨਰੇਟਰ ਦੀ ਸੈਲਫ ਮਾਰਦੇ ਆ ਬਾਈ, ਬਾਕੀ ਆਪਾਂ ਘਰੇ ਲਾਈਟ ਵਰਤ ਸਕਦੇ ਹਾਂ, 8-9 ਘੰਟੇ ਚੱਲਦਾ, ਮੋਟਰ ਚਲਾ ਸਕਦੇ ਹਾਂ ਡੇਢ ਦੀ, 5 ਕਿਲੋ ਵਾਟ ਦਾ ਬਾਈ ਜਨਰੇਟਰ ਹੈ। ਉਦੋਂ ਬਾਅਦ ਬਾਈ ਦੇਖੋ ਤੁਸੀਂ ਆਹ ਸੋਲਰ ਵਾਲੀਆਂ ਲਾਈਟਾਂ ਆਪਾਂ ਦਿਖਾਈ ਸੀ ਪਹਿਲਾਂ ਪੈਨਲ ਵੀਡੀਓ 'ਚ ਹਨਾ, ਇਹ ਵੀ ਬਾਈ ਉਹਨਾਂ ਨੇ ਦੇਖੋ ਸੋਲਰ ਵਾਲੀਆਂ ਲਾਈਟਾਂ ਵੀ ਬਿਲਕੁਲ ਫ੍ਰੀ ਹੈ, ਵੀ ਇੱਥੇ ਲਾਈਟ ਰਹਿੰਦੀ ਹੈ। ਬਾਕੀ ਉਹਨਾਂ ਨੇ ਪੂਰਾ ਬਾਈ ਕਿਸੇ ਗੱਲੋਂ ਕੋਈ ਬਾਈ ਕਹਿੰਦਾ ਕਿਰਸ ਨਹੀਂ ਕੀਤੀ, ਇਕੱਲੀ ਚਾਹ ਦਿੱਤੀ ਹੈ, ਕਹਿੰਦਾ ਸਾਰਾ ਸਮਾਨ ਉਹਨਾਂ ਦਾ ਸੀ। ਜੇ ਕਹਿੰਦਾ ਆਪਾਂ ਊਂ ਲਵਾਈਏ, ਕਹਿੰਦਾ ਬਾਈ 15-16 ਲੱਖ ਰੁਪਏ ਦਾ ਪ੍ਰੋਜੈਕਟ ਆ ਇਹ, ਆਪਾਂ ਨੂੰ ਕਹਿੰਦਾ ਉਹਨਾਂ ਨੇ ਫ੍ਰੀ ਦਿੱਤਾ, ਜਾਲ ਜੂਲ ਸਾਰਾ ਲਾ ਕੇ, ਵਿੱਚ ਕੋਈ ਪਸ਼ੂ ਜਾਂ ਕੋਈ ਕੁੱਤਾ ਬਿੱਲਾ ਜਾਂ ਕੋਈ ਹਨਾ ਜਾਨਵਰ ਜਾਂ ਕੋਈ ਛੋਟਾ ਬੱਚਾ ਵੀ ਆ ਸਕਦਾ, ਡਿੱਗ ਸਕਦਾ, ਉਹਦੇ ਸੇਫਟੀ ਬਾਈ ਪੂਰੀ ਰੱਖੀ ਆ ਬੰਦਿਆਂ ਨੇ, ਲੋਕ ਟਾਇਲ ਵੀ ਤੁਹਾਨੂੰ ਜਾਣਕਾਰੀ ਦਿੱਤੀ ਆ ਵੀ ਪਾਈ ਹੈ। ਇਸ ਤਰ੍ਹਾਂ ਬਾਈ ਜੇ ਕਿਸੇ ਮੇਰੇ ਵੀਰ ਦਾ ਡੇਅਰੀ ਫਾਰਮ ਦਾ ਕੰਮ ਹੈ, ਘੱਟੋ ਘੱਟ ਬਾਈ 40-50 ਗਾਈਆਂ ਹੋਣ ਤਾਂ ਤੁਸੀਂ ਬਾਈ ਇਹ ਲਾਭ ਹੈ ਲੈ ਸਕਦੇ ਹੋ, ਲਾਹਾ ਲੈ ਸਕਦੇ ਹੋ। ਬਹੁਤ ਹੀ ਵਧੀਆ ਪ੍ਰੋਜੈਕਟ ਆ ਇਹ, ਨੈਸਲੇ ਦਾ ਪ੍ਰੋਜੈਕਟ ਆ, ਬਾਈ ਨੇ ਦੱਸਿਆ ਸੀ। ਬਾਕੀ ਜੇ ਕੋਈ ਵੀ ਤੁਹਾਨੂੰ ਜਾਣਕਾਰੀ ਦੀ ਲੋੜ ਹੋਈ ਤਾਂ ਤੁਸੀਂ ਉੱਥੋਂ ਵੀ ਕਮੈਂਟ ਕਰਕੇ ਨੰਬਰ ਲੈ ਸਕਦੇ ਹੋ ਬਾਈ ਤੋਂ, ਤੁਸੀਂ ਡੀਪਲੀ ਹੋਰ ਜਾਣਕਾਰੀ ਲੈ ਸਕਦੇ ਹੋ ਜੇ ਤੁਸੀਂ ਪੁੱਛਣਾ ਕੁਛ ਬਾਈ ਤੋਂ। ਤੇ ਜੇ ਬਾਈ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਸ ਤਰ੍ਹਾਂ ਦੇ ਬਾਈ ਜਾਣਕਾਰੀ ਵਾਲੀਆਂ ਵੀਡੀਓਆਂ ਦੇਖਣ ਲਈ ਆਪਣੇ ਚੈਨਲ ਨੂੰ ਬਾਈ ਸਬਸਕ੍ਰਾਈਬ ਕਰ ਲਓ। ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।